ਕੇਂਦਰੀ ਟਰੇਡ ਯੂਨੀਅਨਾਂ ਦੇ ਸੱਦੇ ਤੇ ਜੇ ਪੀ ਐਮ ਓ ਦੇ ਬੈਨਰ ਹੇਠ ਤਹਿਸੀਲ ਕੰਪਲੈਕਸ ਤਲਵਾੜਾ ਵਿਖੇ ਅੱਜ ਹੜਤਾਲ ਅਤੇ ਰੋਸ ਮਾਰਚ ਯੂਨੀਅਨ ਆਗੂ ਜਸਵੀਰ ਸਿੰਘ ਤਲਵਾੜਾ, ਫੈਡਰੇਸ਼ਨ ਆਗੂ ਰਾਜੀਵ ਸ਼ਰਮਾ, ਵਰਿੰਦਰ ਵਿੱਕੀ, ਜੇ ਪੀ ਐਮ ਓ ਆਗੂ ਗਿਆਨ ਸਿੰਘ ਗੁਪਤਾ, ਸ਼ਿਵ ਕੁਮਾਰ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਸਮੂਹ ਕਿਸਾਨ, ਮਜ਼ਦੂਰ ਅਤੇ ਮੁਲਾਜ਼ਮ ਜਥੇਬੰਦੀਆਂ ਦੇ ਕਰਮਚਾਰੀ ਭਾਰੀ ਗਿਣਤੀ ਵਿੱਚ ਸ਼ਾਮਿਲ ਹੋਏ।
ਧੰਨਵਾਦ ਨੇ, ਉਹਨਾਂ ਦਾ ਵੀ ਧੰਨਵਾਦ। ਵਰਿੰਦਰ ਵਿੱਕੀ ਜੀ ਨੂੰ ਮੈਂ ਕਿਹਾ ਸੀ ਬੋਲਣ ਲਈ, ਪਰ ਇੱਦਾਂ ਦੇ ਜੁਝਾਰੂ ਨੇਤਾ ਜਿਹੜੇ ਕਹਿੰਦੇ ਮੈਂ ਆਪਣੇ ਲਈ ਪਹਿਲਾਂ ਲਾਗੂ ਕਰਾਂਗਾ ਕਿ ਮੈਂ ਲੇਟ ਆਇਆ, ਮੈਂ ਬੋਲਣ ਦਾ ਹੱਕਦਾਰ ਨਹੀਂ ਹੈਗਾ। ਉਹਨਾਂ ਨੇ ਮਾਫੀ ਲਈ ਹੈ ਕਿ ਮੈਂ ਸਮੇਂ ਸਿਰ ਆਉਂਦਾ, ਮੈਂ ਜ਼ਰੂਰ ਬੋਲਦਾ, ਤੇ ਵਿੱਕੀ ਜੀ ਲਈ ਵੈਸੇ ਤਾੜੀਆਂ ਹੋ ਜਾਣ, ਕਿਉਂਕਿ ਇਹਨਾਂ ਬਿਨਾਂ ਸਾਡਾ ਬਲੋਕ ਹੀ ਨਹੀਂ ਚੱਲ ਸਕਦਾ। ਇਹ ਜੁਝਾਰੂ ਸਾਥੀ ਨੇ। ਹੁਣ ਮੈਂ ਬੇਨਤੀ ਕਰਾਂਗਾ ਭੈਣ ਰਣਜੀਤ ਕੌਰ ਜੀ ਨੂੰ, ਮਿਡ ਡੇ ਮੀਲ ਨੇ, ਉਹ ਵੀ ਦੋ ਮਿੰਟ ਲਈ ਜ਼ਰੂਰ ਹਾਜ਼ਰੀ ਲਵਾਉਣ, ਆਪਣੀ ਮੰਗਾਂ ਸੰਬੰਧੀ ਗੱਲਬਾਤ ਕਰਨ। ਸਾਥੀਓ, ਇੱਦਾਂ ਹੀ ਆਸ਼ਾ ਵਰਕਰ ਭੈਣਾਂ ਜਿਹਨਾਂ ਨੂੰ ਮਹੀਨੇ ਦਾ ਲਗਭਗ ਪੱਚੀ ਸੌ ਰੁਪਏ ਦਿੱਤਾ ਜਾਂਦਾ, ਉਹ ਡਿਊਟੀ ਦਾ ਸਮਾਂ ਕੋਈ ਨਹੀਂ ਹੈਗਾ ਉਹਨਾਂ ਦਾ। ਸੋ ਇੱਦਾਂ ਦੀਆਂ ਸਰਕਾਰ ਭਰਤੀਆਂ ਕਰ ਰਹੀਆਂ ਨੇ, ਫਿਰ ਕਹਿੰਦੇ ਅਸੀਂ ਰੁਜ਼ਗਾਰ ਬਹੁਤ ਦਿੱਤਾ ਆ। ਮੈਂ ਭੈਣ ਰਣਜੀਤ ਕੌਰ ਜੀ ਨੂੰ ਬੇਨਤੀ ਕਰਾਂਗਾ ਤੁਹਾਡੇ ਨਾਲ ਗੱਲ।
ਮੈਂ ਸਾਰੇ ਆਏ ਹੋਏ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਮੈਨੂੰ ਇਹੀ ਰੋਸ ਹੈ ਕਿ ਜਿੰਨੀ ਵਾਰ ਵੀ ਮਿਡ ਡੇ ਮੀਲ ਵਾਲਿਆਂ ਨੂੰ ਸੁਨੇਹਾ ਲਾਉਂਦੇ ਹਾਂ, ਕੋਈ ਆਉਣ ਦਾ ਕੋਈ ਤਿਆਰ ਨਹੀਂ।
ਸਾਥੀਓ, ਡੇਢ ਕੁ ਸਾਲ ਸਰਕਾਰ ਦਾ ਬਚਿਆ ਆ, ਜਿਹਦੇ ਵਿੱਚ ਛੇ ਮਹੀਨੇ ਸਰਕਾਰ ਦੇ ਵੈਸੇ ਨਿਕਲ ਜਾਣੇ ਆ, ਇੱਕ ਸਾਲ।
ਐਮਐਸਪੀ ਖੋਹੀ ਜਾ ਰਹੀ ਹੈ, ਆਨੇ ਬਹਾਨੇ ਜ਼ਮੀਨਾਂ ਖੋਹਣ ਦੀਆਂ ਨੀਤੀਆਂ ਘੜੀਆਂ ਜਾ ਰਹੀਆਂ।
ਕੇਂਦਰ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੈਗੂਲਰ ਕਰੋ, ਰੈਗੂਲਰ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਮੈਂ ਬਲਾਕ ਪ੍ਰਧਾਨ ਰਾਜੀਵ ਸ਼ਰਮਾ। ਜਿਹੜਾ ਅੱਜ ਦਾ ਪ੍ਰਦਰਸ਼ਨ ਆਲ ਇੰਡੀਆ ਟ੍ਰੇਡ ਯੂਨੀਅਨ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀਗੀ, ਜਿਸ ਦੇ ਸਮਰਥਨ ਵਿੱਚ ਅੱਜ ਆਪਾਂ ਬੀਡੀਓ ਦਫ਼ਤਰ ਮੂਹਰੇ ਰੈਲੀ ਕੀਤੀ ਹੈ ਵੱਡੀ ਗਿਣਤੀ ਵਿੱਚ ਤੇ ਰੋਸ ਮਾਰਚ ਵੀ ਬਾਜ਼ਾਰ 'ਚ ਕਰਦੇ ਹੋਏ ਜਾਵਾਂਗੇ ਜੀ। ਇਹ ਬਾਜ਼ਾਰ 'ਚ ਹੁੰਦੇ ਹੋਏ ਚੌਧਰੀ ਗਿਆਨ ਸਿੰਘ ਚੌਂਕ ਤੱਕ ਕਰਾਂਗੇ ਜੀ।
ਰੀਜਨ
ਕੀ ਹੈ?
ਸਾਥੀ ਜੀ, ਜਿਹੜੇ ਕੇਂਦਰ ਤੇ ਪੰਜਾਬ ਸਰਕਾਰਾਂ ਨੇ ਜਿਹੜੇ ਸਾਡੇ ਚਾਰ ਕਾਨੂੰਨ ਜਿਹੜੇ ਰੱਦ ਕਰ ਦਿੱਤੇ ਨੇ, ਜਿਹਦੇ ਵਿੱਚ ਜਥੇਬੰਦੀ ਬਣਾਉਣ ਦਾ ਔਰ ਹਾਇਰ ਐਂਡ ਫਾਇਰ ਦੀ ਨੀਤੀ ਅਪਣਾਈ ਹੋਈ ਹੈ, ਉਹਦੇ ਵਿਰੋਧ ਦੇ ਵਿੱਚ ਔਰ ਜਿਹੜੇ ਮਾਣ ਭੱਤੇ ਦੇ ਆਸ਼ਾ ਵਰਕਰ, ਮਿਡ ਡੇ ਮੀਲ, ਆਂਗਣਵਾੜੀ ਭੈਣਾਂ ਰੱਖੀਆਂ ਹੋਈਆਂ ਨੇ, ਉਹ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕਰ ਰਹੀਆਂ ਨੇ। ਘੱਟੋ ਘੱਟ ਉਜਰਤ ਦੇ ਘੇਰੇ ਵਿੱਚ ਲਿਆ ਕੇ ਘੱਟੋ ਘੱਟ ਇੱਕੀ ਹਜ਼ਾਰ ਤਨਖਾਹ ਕੀਤੀ ਜਾਵੇ ਤੇ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ ਤੇ ਜਿਹੜੇ ਕੱਚੇ ਮੁਲਾਜ਼ਮ ਹੈ, ਇਨਲਿਸਟਮੈਂਟ ਠੇਕਾ ਮੁਲਾਜ਼ਮ ਹੈ, ਉਹਨਾਂ ਨੂੰ ਮਹਿਕਮੇ ਲੈ ਕੇ ਪੱਕਾ ਕੀਤਾ ਜਾਵੇ। ਇਹ ਮੁੱਖ ਮੰਗਾਂ ਦੇ ਲਈ ਹੈ ਜੀ ਅੱਜ। ਇਹ ਅੱਜ ਦੇ ਧਰਨੇ ਤੋਂ ਬਾਅਦ ਜੋ ਵੀ ਸਾਡੀ ਸਟੇਟ ਬੋਡੀ ਕੇਂਦਰ ਦੀ ਸਰਕਾਰ ਦੇ ਖਿਲਾਫ, ਸੂਬਾ ਸਰਕਾਰ ਦੇ ਖਿਲਾਫ ਜੋ ਵੀ ਨੀਤੀ ਬਣਾਏਗੀ, ਉਹਦੇ ਵਿੱਚ ਅਸੀਂ ਪੂਰਾ ਸਹਿਯੋਗ ਦਿੰਦੇ ਹੋਏ ਸਰਕਾਰ ਦੇ ਖਿਲਾਫ ਤਕੜੇ ਮਾਰਚ ਕਰਾਂਗੇ।